ਡਰਗ ਤੇ ਪ੍ਰਸ਼ਟachar ਇਹਦੇ ਤੇ ਤਾਂ ਜ਼ੀਰੋ ਟੋਲਰੈਂਸ ਹੈ ਜੀ ਕਿ ਜਿਹੜਾ ਕੋਈ ਥਿੱਥੇ ਕਿਤੇ ਵੀ ਕੋਈ ਨਸ਼ਾ ਵੇਚਣ ਦੀਆਂ ਸਾਨੂੰ ਖਬਰਾਂ ਆਉਣਗੇ ਉਹ ਪੁਲਿਸ ਵਾਲਾ ਉੱਥੇ ਜਿਹੜਾ ਚਾਹੇ ਐਸਐਸਪੀ ਹੈ ਚਾਹੇ ਡੀਐਸਪੀ ਹੈ ਚਾਹੇ ਐਸਐਚਓ ਸਾਰੇ ਜ਼ਿੰਮੇਵਾਰ ਹੋਣਗੇ ਬੁੱਟੂ ਤਾਂ ਫਿਰਦੇ ਰਹਿਣਾ ਯੋ ਤਾਂ ਤਾਂ ਕਦੇ ਅੱਗੇ ਵੀ ਚੀਜ਼ੀ ਕਰੇਗੇ ਪਿੱਛੇ ਵੀ ਚੀਜ਼ੀ ਸਰ ਯੂਐਸਏ ਤੋਂ ਬੱਚੇ ਬਾਪ ਸਾਰੇ ਨੇ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸਰੂਰ ਚ ਚੱਲਦਾ ਜੀ ਵਰਕ ਪਰਮਿਟ ਦੀ ਪਰਮਿਸ਼ਨ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਅਸੀਂ ਜਿਵੇਂ ਅਸੀਂ ਸਾਰਾ ਰਿਕਾਰਡ ਲਓ ਤਾਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੂਟ ਦੇ ਥਰੂ ਕਿਹਨੇ ਤੁਹਾਨੂੰ ਭੇਜਿਆ ਸੀ ਤੁਸੀਂ ਬਰਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਵੇ ਬਿਲਕੁਲ ਕਿਉਂਕਿ ਤੁਹਾਨੂੰ ਪਤਾ ਹੀ ਐ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤੇ ਆਦਰਵਾਇਜ਼ ਹੁਣ ਤੱਕ ਕੰਪਲੀਟ ਹੋ ਕੇ ਸਲੇਸ਼ਟਰ ਵੀ ਹੋ ਜਾਣਾ ਉਹਦਾ ਅਸੀਂ ਉਹ ਉਸੇ ਮਸਤੂਣਾਂ ਸਾਹ ਦੇ ਟ੍ਰੈਸਪੈਰੀ ਦੀ ਗੱਲ ਹੋਈ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਲਾਨ ਕਰਕੇ ਸ੍ਰੀ ਸ਼ੇਨ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੇ ਉਹਨਾਂ ਨੇ ਇਸ ਵਾਰ ਇਹਨਾਂ ਤੇ ਸਵਾਲ ਖੜੀ ਕੀਤੇ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਤੁਹਾਡੇ ਲਈ ਦੇਖੋ ਇਹ ਤਾਂ ਬਹੁਤ ਵਾਰੀ ਮੀਡੀਆ ਹੋ ਚੁੱਕਿਆ ਨੇ ਬਤੌਰ ਮੁੱਖ ਮੰਤਰੀ ਜਿਹੜੋ ਖੱਤਰ ਸਾਥ ਸੀਗੇ ਤੇ ਅਸੀਂ ਤਾਂ ਇਹ ਕੀ ਹੈ ਹੋਇਆ ਕਿ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਈ ਅਦਰਵਾਈਜ਼ ਅਸੀਂ ਤਾਂ ਭਾਈ ਕਨੇਯਾ ਦੇ ਬਾਰਸ ਹਸਤਾ ਹਰੇਕ ਨੂੰ ਪਾਣੀ ਪਿਉਣ ਵਾਲੇ ਅਸੀਂ ਸਾਡੇ ਕੋਲੇ ਆਪਣੇ ਕੋਈ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਤੁਹਾਨੂੰ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਇਹ ਇੱਥੇ ਤਿੰਨ ਦਿਨ ਤੋਂ ਪੰਜਾਬ 'ਚ ਉਹ ਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਅਸੀਂ ਉਹਨਾਂ ਨੂੰ ਵੀ ਕਿਹਾ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਿਹੜੀ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ ਅਸੀਂ ਆਪਣਾ ਪੱਖ ਰੱਖਦਾ ਤੁਹਾਡੀ ਵਜਿ ਨੂੰ ਕੈਬਨਿਟ ਮੰਤਰੀ ਕਿ ਜਾਰਾ ਤੱਕ ਇਹ ਕਹਿਣਾ ਚਾਹੁੰਦਾ ਬੜਾ ਬੰਦਪਾ ਘੱਟ ਨੰਬਰ ਪ੍ਰੀਸ ਐਸਐਸਐਫ ਦੇ ਵਿੱਚ ਉਹ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪੁਸਤਮਲਾ ਜਿਉਂ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਐਚਡੀਐਫਸੀ ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਹੈ ਉਹ ਐਚਡੀਐਫਸੀ ਦੇ ਥਰੂ ਆਉਂਦੀ ਹੈ ਸੋ ਆਜਨ ਨੂੰ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਦਾ ਜਿਹੜਾ ਐਚਡੀਐਫਸੀ ਵਾਂਗ ਪਹਿਲਾਂ ਮਿਲ ਗਿਆ ਉਹਨਾਂ ਨੂੰ ਇਹ ਅਦਮਿਨ ਅਫਸਰਕਾਰ ਵਾਲਾ ਜਿਹੜਾ ਕਰੋੜ ਰੁਪਇਆ ਉਹ ਅਸੀਂ ਦੇਖਦੇ ਜਾਵਾਂ ਇਹਦੇ ਨਾਲ ਦੇਖੋ ਜਾਨ ਤਾਂ واپس ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਣਾ ਨਹੀਂ ਪੈਂਦਾ ਠੱਕੇ ਨਿਕਾਲੇ ਪੈਂਦੇ ਸੋ ਅਸੀਂ ਇਹ ਮੈਂ ਕਰੀ ਜਾ ਕਰਾਂ ਸਰ ਯੂਐਸਏ ਤੋਂ ਬੱਚੇ ਬਾਪ ਸਾਰੇ ਨੇ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸੰਗੂਰ ਚ ਚੱਲਦਾ ਜੀ ਵਰਕ ਪਰਮਿਟ ਦੀ ਪਰਮਿਸ਼ਨ ਨਹੀਂ ਮਿਲਦੀ ਨਹੀਂ ਸੈਂਟਰ ਤੋਂ ਮਿਲਦੀ ਹੈ ਅਸੀਂ ਜਿਹਾ ਸਾਰਾ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੋਡ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ 2 ਐਫ ਆਈ ਆਰ ਵੀ ਕੀਤੇ ਨੇ ਅੰਬਾਲਾ ਦੇ ਕ੍ਰਾਈਂਟਾਂ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇ ਮੈਂ ਕੋਈ ਗੱਲ ਨਹੀਂ ਤੁਸੀਂ ਬਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਵੇ ਕਿ ਤੁਸੀਂ ਡਿਪਰੈਸ਼ਨ ਚ ਜਾ ਕੇ ਨਿਰਾਸ਼ ਹੋਣਾ ਉਹਨਾਂ ਕੋਈ ਆਪਰਚੂਨਿਟੀ ਐ ਤੇ ਡਰ ਮਿਲੂਗੀ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰ ਵਾਪਸ ਆਏ ਨੇ ਤੇ ਇੱਧਰ ਕੰਮ ਕਰਕੇ ਕਾਮਯਾਬ ਹੋ ਗਏ ਉਹਨਾਂ ਨਾਲ ਵੀ ਉਹਨਾਂ ਨੂੰ ਮਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜੇ ਕਿ ਸਰ ਸਰ ਜ਼ਰੂਰ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਪਰਚਾ ਵੀ ਦਿਲ ਜੂਗਾ ਫਿਰ ਵੀ ਚੱਲ ਜੰਦੀ ਹੈ ਸੈਂਟਰ ਕੋਈ ਗੱਲ ਨਹੀਂ ਕੋਈ ਗੱਲ ਅਸੀਂ ਥੋੜਾ ਜਿਹਾ ਕਿਉਂਕਿ ਇਨਕੁਆਰੀ ਕਰਨੀ ਹੁੰਦੀ ਹੈ ਟਾਈਮ ਲੱਗ ਜਾਂਦਾ ਪੱਕੇ ਪੈਰੀ ਖੜਾ ਸਰ ਵਿਦੇਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੋਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਈ ਵੀ ਅਸੀਂ ਦੇਖੋ ਕੱਲ ਵੀ ਅਸੀਂ ਅਰਸਲ ਨਿਯੁਕਤੀ ਪੱਤਰ ਵੰਡੇ ਸੀ ਤਾਂ ਇੱਥੇ ਸਿਸਟਮ ਪ੍ਰੋਫੈਸਰ ਦੀ ਨੌਕਰੀ ਮਿਲ ਗਈ ਉਹ ਬਿਨੈਪੈਕ ਰਹਿ ਕੇ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨੌਕਰੀ ਕਰਨਗੇ ਤੇ ਉਹਨਾਂ ਨੇ ਉਹ ਜੋਬ ਛੱਡ ਕੇ ਗਈ ਸੀ ਜੀ ਉਹ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਸੀ ਪੀਅਰ ਲੈ ਕੇ ਇਹ ਤਾਂ ਹੁਣ ਪਾਲਿਸੀਆਂ ਜਿਹੜੀਆਂ ਦੇਖਣੀਆਂ ਨੇ ਵੀ ਕੀ ਕੀ ਉਹਦੇ ਉਹਦੀ ਪੀਆਰ ਦੀ ਕੀ ਪਾਲਸੀ ਹੈਗਾ ਪਰ ਕੋਈ ਰਿਸਪੌਂਸ ਆ ਰਿਹਾ ਸਰ ਸਾਡੇ ਵੱਲ ਤਾਂ ਅਸਤਾ ਕਹਿੰਦੇ ਸਾਡੇ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇ ਪਰ ਅਸੀਂ ਵਿਦੇਸ਼ਾਂ ਤੱਕ ਇਹ ਗੱਲ ਵੀ ਬਾਅਦ ਚ ਕੋਈ ਹੋਰ ਆ ਜਿਹੜੀਆਂ ਡਿਪੋਰਟੇਸ਼ਨ ਉੱਪਰ ਗਏ ਆ ਜਿਹੜੀਆਂ ਦਿੱਕਤਾਂ ਨੂੰ ਸਾਹਮਣੇ ਕਰਨਾ ਪੈਂਦਾ ਟਾਲੀਵਾਲ ਮੰਤਰੀ ਜੀ ਉਹ ਹਟਾ ਤੇ ਭਾਜੀ ਪੀ ਸਵਾਲ ਖੜੀ ਕਰਦੀ ਐ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਜੀ ਦਾ ਨਾਮ ਬਦਲਿਆ ਜੀ ਦਾ ਡਿਪਾਰਟਮੈਂਟ ਪਹਿਲਾਂ ਨਹੀਂ ਸੀ ਨਾਮ ਬਦਲਿਆ ਉਹਦਾ ਜਿਹੜਾ ਡਿਪਾਰਟਮੈਂਟ ਹੈ ਪੂਰਾ ਡਿਪਾਰਟਮੈਂਟ ਦਾ ਇੱਕ ਮਿੰਟ ਜੀ ਜਿਹੜੀ ਕਾਰਵਾਈ ਹੋ ਰਹੀ ਐ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਉਹਨਾਂ ਤੇ ਵੀ ਕਾਰਗ੍ਰੱਗ ਤੇ ਭ੍ਰਿਸ਼ਟਾਚਾਰ ਇਹਦੇ ਤੇ ਤਾਂ ਜ਼ੀਰੋ ਟੋਲਰੈਂਸ ਹੈ ਜੀ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਥੇ ਕਿਤੇ ਵੀ ਕੋਈ ਨਸ਼ਾ ਵੇਚਣ ਗਿਆ ਸਾਨੂੰ ਖਬਰ ਆਉਣਗੇ ਉਹ ਪੁਲਿਸ ਵਾਲਾ ਉੱਥੇ ਜਿਹੜਾ ਚਾਹੇ ਐਸਐਸਪੀ ਹੈ ਚਾਹੇ ਡੀਐਸਪੀ ਹੈ ਚਾਹੇ ਐਸਐਚਓ ਸਾਰੇ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਰਿਪੋਰਟ ਦਿਓ ਕਿ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਫੜੇ ਕਿੰਨਾ ਘਟਿਆ ਪਿੰਡਾਂ ਵਾਲੇ ਨਾਲ ਮਿਲ ਕੇ ਚੱਲੋ ਕਿ ਕੋਈ ਸੋਸ਼ਲ ਪ੍ਰੋਬਲਮ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਕਿੱਥੇ ਖੜ ਕੇ ਮੁੰਡੇ ਨਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਨਸ਼ਾ ਦੇ ਸੋ ਅਸੀਂ ਇਹਨੂੰ ਸੋਸ਼ਲ ਮੁਹਿੰਮ ਬਣਾ ਕੇ ਗੁਰਪੰਚੇਤਾਂ ਨਾਲ ਵੀ ਤੇ ਨੌਜੋਨ ਕਲੱਬਾਂ ਨਾਲ ਵੀ ਨਾਲੇ ਮੈਂ ਕਿ ਤੁਹਾਨੂੰ ਮਿਲਣਾ ਆਏ ਸੀ ਕਿ ਕੀ ਕਹਿਣਾ ਚਾਹੋਗੇ ਉਹ ਕਦੇ ਵੀ ਮੇਰੇ ਅੱਗੇ। ਕਿ ਤੂੰ ਸੱਫਰ ਕੇ ਰਹਿਣਾ ਹੀ ਹੋ ਤੋ ਤੋ ਕਦੇ ਅਗਲੇ ਵੀ ਕੋਈ ਚੀਜ਼ੀ ਬਾਰੇ ਨਹੀਂ ਪੁੱਛਦੇ ਰਹੂ ਜੀ। ਪਰ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿੱਦੜਤੀ ਮਰਜ਼ੀ ਹੋ ਜਾਓ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਵਾੜਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਨੇ ਸੀਐਮ ਉਸ ਚ। ਤੋ ਉਹਨਾਂ ਦੇ ਅੰਦਰ ਲੋਰੀਆਂ ਉੱਤਰੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੀ। ਪਰ ਉਹ ਮੇਰਾ ਘਰ ਥੋੜੀ ਹੈ। ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ ਹੈ। ਲੋਕਾਂ ਨੇ ਉਸ ਘਰ ਚ ਵੜਨਾ ਹੁੰਦਾ ਸੋ ਕਦੇ ਪਿਛਲੇ ਗੇੜ ਤੇ ਖੜਾ ਹੁੰਦਾ ਕਦੇ ਮੁੱਢੇ ਗੇੜ ਚ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ ਸੀ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਦਾ ਜਾਂ ਕਿਸੇ ਦੇ ਕੱਪੜੇ ਦਾ ਕੋਈ ਨਿਕਲਦਾ ਮਾਮਲਾ ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਦੀ ਗੜੀ ਹੈ ਅਸੀਂ ਕਾਨੂੰਨ ਮਤਾਬ ਕਰਦੇ ਹਾਂ ਸੋ ਦੋ ਸਾਲ ਨੂੰ ਕਿਸ ਤਰ੍ਹਾਂ ਦੇਖਦੇ ਆਣ ਵਾਲੇ ਦੋ ਸਾਲ ਦੇ ਵਿੱਚ ਕਿ ਕਿਹੜੇ ਜੰਦੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਹੈ ਨਹੀਂ ਸੀ ਸਾਡੇ ਕੋਲੇ ਪਹਿਲਾਂ ਇਹ ਇਹ ਜਿਹੇ ਘਟਨ ਹੁੰਦੇ ਹੀ ਨਹੀਂ ਸੀ ਠੀਕ ਹੈ ਲੋਕ ਤੱਕ ਇਹ ਕਹੀ ਜਾਂਦੀ ਸੀ ਕਿ ਚੈਰੀ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੇ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਹੈ ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਮਹਿਰਾ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ ਕਈ ਕਈ ਜਗ੍ਹਾ ਤੇ 30 ਸਾਲ 35-35 ਸਾਲ ਬਾਅਦ ਪਾਣੀ ਪਹੁੰਚਿਆ ਹਨ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਤੇ ਸਪੋਰਟ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਖੇਡਵਤਰ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਖੇੜ ਨਸਰੀ ਬਣਾ ਰਹੇ ਹਨ ਹੈਨਾ ਪੁਲ ਪਲਾਜ਼ੀ ਅਸੀਂ ਸੁਸਤਾਣਾ ਬੰਦ ਕਰਦੇ ਹੈਨਾ ਆਨਰ ਦੇ ਸਫਾਈਆਂ ਅੱਜ ਮੈਂ ਹੁਣ ਜਾਊਗਾ ਸੰਗਰੂਰ ਜਿਹੜੀ ਸੀਵਰੇਜ ਨੂੰ ਸਾਫ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਅੜਗ ਵਾਲੇ ਦੇ ਜਿਹੜੇ ਕਸਬੇ ਨੇ ਉਹਨਾਂ ਵਿੱਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ 45 ਕਰੋੜ ਰੁਪਏ ਦੀਆਂ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵੇਜ ਨੂੰ ਸਾਫ਼ ਕਰਨ ਵਾਲੀਆਂ ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ ਉਹਨਾਂ ਨਾਲ ਦੇ ਨਾਲ ਚੋ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਵਿਤਰਨ ਕਰ ਦਿੱਤੇ ਥੈਂਕ ਯੂ ਸਰ ਥੈਂਕ ਯੂ